ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ। ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਬਾਅਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ।
ਹਾਂ, ਇਹ ਸਾਰੀ ਜਿਹੜੀ ਮੁਹਿੰਮ ਆ, ਇਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਹੀ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੇ ਨਾਲ ਖੜੀ ਆ ਤੇ ਬਹੁਤ ਵਧੀਆ ਤਰੀਕੇ ਨਾਲ। ਦੇਖੋ, ਇਹ ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਏ ਸੀਗੇ, ਉਹ ਜੱਗ ਜ਼ਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ। ਇਹ ਤਾਂ ਧੂਰੀ ਆ ਜਿੱਥੇ ਸਰਕਾਰ ਨੂੰ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਇਹ ਹਲਕਾ। ਸੋ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਦੀਆਂ ਹੀ, ਜਿਵੇਂ ਸਾਡੇ ਸ਼ੂਗਰ ਮਿਲ ਜਿਹੜਾ ਉੱਨੀ ਸੌ ਚੁਰੰਜਾ ਦਾ ਚੱਲ ਰਿਹਾ ਸੀ, ਸਾਡੇ ਧੂਰੀ ਦੀ ਸ਼ਾਨ ਸੀ, ਉਹ ਬੰਦ ਹੋ ਚੁੱਕਿਆ। ਤੇ ਸਾਡੇ ਧੂਰੀ ਦੇ ਵਿੱਚ ਜਿਹੜਾ ਸੂਆ ਧੱਕੇ ਨਾਲ ਹੀ ਉਹਨੂੰ ਚਾਰ ਚਾਰ ਫੁੱਟ ਕਵਰ ਕਰਕੇ ਇੰਨਾ ਉੱਚਾ ਕਰ ਦਿੱਤਾ ਗਿਆ, ਉਹ ਨਾ ਪਾਰਕਿੰਗ ਦੇ ਲਈ ਸਹੂਲਤ ਦੇ ਰਿਹਾ। ਤੇ ਸਾਡੇ ਇੱਥੇ ਜਿੰਨੇ ਵੀ, ਜੇ ਮਾਰਕਫੈਡ ਦਾ ਪਾਰਕ ਦੀ ਗੱਲ ਕਰੀਏ, ਉਹ ਵੀ ਉੱਥੇ ਦਾ ਉੱਥੇ ਹੀ ਖੜਾ ਹਜੇ ਤੱਕ। ਜੇ I T I ਜਿਹੜੀ ਅਸੀਂ ਨੇ ਪਾਸ ਕਰਵਾਈ ਸੀ ਮੁਲਵਾਲ ਸਾਹਿਬ ਦੇ ਵਿਖੇ, ਉਹ ਵੀ ਸਾਡੀ I T I ਹਜੇ ਤੱਕ ਨਹੀਂ ਚਾਲੂ ਹੋ ਸਕੀ। ਸੋ ਮੇਰੇ ਕਹਿਣ ਦਾ ਮਤਲਬ ਵੀ ਇੱਕ ਵੀ ਚੀਜ਼ ਇਹਨਾਂ ਵੱਲੋਂ ਸਾਢੇ ਤਿੰਨ ਸਾਲਾਂ ਦੇ ਵਿੱਚ ਧੂਰੀ ਹਲਕੇ ਨੂੰ ਨਹੀਂ ਦਿੱਤੀ ਗਈ।
ਧੂਰੀ ਦੇ ਓਵਰਬ੍ਰਿਜ ਨੂੰ ਲੈ ਕੇ ਮੁੱਖ ਮੰਤਰੀ ਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਨੇ। ਉਹ ਬਿਆਨ ਦੇ ਇੱਕ ਸਾਲ ਤੱਕ ਬਣੂਗਾ, ਕੋਈ ਤਿੰਨ ਮਹੀਨਿਆਂ 'ਚ ਬਣੂਗਾ, ਕੀ ਕਹਿਣਾ ਚਾਹੁੰਦੇ?
ਇਹ ਸਿਰਫ ਵਾਹ ਵਾਹ ਖੱਟਣੀ ਆ ਜਿਹੜੀ, ਕਿਉਂਕਿ ਉੱਥੋਂ ਦੀ ਓਵਰਬ੍ਰਿਜ ਕੱਢਣਾ ਬਾਜ਼ਾਰ ਦੇ ਵਿੱਚੋਂ ਸਦਰ ਬਾਜ਼ਾਰ ਦੇ ਉੱਪਰ ਦੀ, ਤਾਂ ਮੈਨੂੰ ਲੱਗਦਾ ਵੀ ਇਹ ਸਾਡੇ ਬਾਜ਼ਾਰ, ਸਾਡੀ ਮਾਰਕੀਟ ਨੂੰ ਬਹੁਤ ਨੁਕਸਾਨ ਹੋਊਗਾ ਇਸ ਚੀਜ਼ ਦਾ। ਤਾਂ ਅਸੀਂ ਨੇ ਉਸ ਟਾਈਮ ਤੇ ਪ੍ਰਪੋਜ਼ਲ ਬਣਾਈ ਸੀ ਤੇ ਇਹ ਬਜਟ ਦੇ ਵਿੱਚ ਵੀ ਅਪਰੂਵਲ ਆ ਗਿਆ ਸੀ, ਪਾਸ ਹੋ ਗਿਆ ਸੀ, ਪਰ ਚੋਣ ਜਾਬਤੇ ਦੇ ਹੋਣ ਕਰਕੇ ਉਦੋਂ ਟੈਂਡਰ ਨਹੀਂ ਇਹਦਾ ਲੱਗ ਸਕਿਆ ਸੀ। ਤੇ ਜਿਹੜੀ ਅੰਬਾਲਾ ਰੇਂਜ ਦੇ ਜਿਹੜੇ ਆਫੀਸਰ ਸਹਿਬਾਨ ਨੇ, ਉਹਨਾਂ ਨੇ ਵੀ ਇੱਥੋਂ ਜਿਹੜਾ ਸਾਰਾ ਪ੍ਰਪੋਜ਼ਲ ਬਣਾ ਕੇ ਭੇਜਤਾ ਸੀ ਵੀ ਇੱਥੇ ਜਿਹੜਾ ਅੰਡਰਪਾਸ ਹੀ ਕਾਮਯਾਬ ਰਹੂਗਾ। ਤਾਂ ਉਹ ਸਿਰਫ ਇਸ ਕਰਕੇ ਨਹੀਂ ਬਣਵਾ ਰਹੇ ਵੀ ਜੇ ਉਹ ਅੰਡਰਪਾਸ ਬਣਵਾਤਾ ਤਾਂ ਉਹਦੇ ਤੇ ਗੋਲਡੀ ਦਾ ਨਾਮ ਆਜੂ। ਤੇ ਇਹਨਾਂ ਨੇ ਚੁਰੰਜਾ ਕਰੋੜ ਰੁਪਈਆ ਲਾ ਕੇ ਇਹ ਕਹਿ ਰਹੇ ਨੇ ਕਿ ਅਸੀਂ ਓਵਰਬ੍ਰਿਜ ਬਣਾ ਰਹੇ ਹਾਂ। ਓਵਰਬ੍ਰਿਜ ਨਾਲ ਉੱਥੇ ਰਿਹਾਇਸ਼ੀ ਏਰੀਆ, ਮਾਰਕੀਟ ਏਰੀਆ, ਸਾਰਿਆਂ ਨੂੰ ਨੁਕਸਾਨ ਹੋਊਗਾ। ਤੇ ਉਸ ਇਹਦੇ ਨਾਲ ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹਣਾ, ਇੱਕ ਵਾਰ ਰੀਥਿੰਕ ਕਰ ਲਓ ਕਿ ਜੇ ਤੁਸੀਂ ਅੰਡਰਪਾਸ ਬਣਾ ਦੋਗੇ ਤਾਂ ਇੱਕ ਤਾਂ ਤੁਹਾਡੇ ਪੈਸੇ ਘੱਟ ਲੱਗਣਗੇ ਤੇ ਨਾਲ ਹੀ ਤੁਸੀਂ ਦੋਲੇ ਵਾਲੇ ਫਾਟਕਾਂ ਤੇ ਵੀ ਅੰਡਰਪਾਸ ਬਣਾ ਸਕਦੇ ਹੋ। ਤੁਸੀਂ ਸਾਡੇ ਜੇ ਆਪਾਂ ਇਧਰੋਂ ਹਾਂਜੀ, ਹਾਂ, ਮਾਣਾ ਵਾਲੇ ਫਾਟਕਾਂ ਤੇ ਵੀ ਤੁਸੀਂ ਜਿਹੜਾ ਅੰਡਰਪਾਸ ਬਣਾ ਸਕਦੇ ਹੋ, ਤਿੰਨ ਅੰਡਰਪਾਸ ਬਣ ਸਕਦੇ ਨੇ ਇਹੀ ਪੈਸਿਆਂ ਦੇ ਵਿੱਚ, ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਬੈਨੀਫਿਟ ਹੋ ਜਾਊਗਾ। ਸੋ ਮੇਰੀ ਇਹੀ ਬੇਨਤੀ ਹੈ, ਬਾਕੀ ਸਰਕਾਰ ਆ ਕਰਨਾ ਇਹਨਾਂ ਨੇ ਆਪਦੇ ਤਰੀਕੇ ਨਾਲ ਹੁੰਦਾ ਜੀ।
ਗੋਲਡੀ, ਤੁਸੀਂ ਕਿਹਾ ਸਰਪੰਚੀ ਚੋਣਾਂ ਨੂੰ ਲੈ ਕੇ ਸਵਾਲ ਚੁੱਕੇ ਨੇ ਵੀ ਸਾਡੇ ਵਰਕਰ ਸਾਡੇ ਕੈਂਡੀਡੇਟਾਂ ਨੂੰ ਦੋ ਦੋ ਉਹਦੇ ਹਰਾਇਆ ਵੋਟਾਂ ਤੇ, ਤੇ ਸਰਕਾਰ ਬਣਦੀ ਹੈ ਤੇ ਉਹਨਾਂ ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂ, ਬਿਲਕੁਲ ਹੋਊਗੀ ਜੀ। ਸਾਡੇ ਕਈ ਪਿੰਡ ਜਿਹੜੇ ਇਹਨਾਂ ਨੇ ਧੱਕੇ ਨਾਲ ਜਿਹੜੇ ਹਰਾਏ ਗਏ ਨੇ ਤੇ ਉਹਨਾਂ ਦੇ ਕੇਸ ਵੀ ਆਲਰੇਡੀ ਚੱਲ ਰਹੇ ਨੇ, ਤੇ ਕਈ ਸਰਪੰਚ ਸਾਹਿਬਾਨ ਮਨਰੇਗਾ ਦਾ ਇੰਨਾ ਮਿਸਯੂਜ਼ ਕਰ ਰਹੇ ਨੇ, ਆਪਦੇ ਸਾਰੇ ਟੱਬਰ ਦੇ ਮੈਂਬਰ ਨੇ ਜਿਹੜੇ ਉਹ ਭਰਤੀ ਕਰ ਰੱਖੇ ਨੇ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਇੱਥੇ ਬੁਲਾ ਕੇ ਸਾਰੇ ਬੰਦਿਆਂ ਦਾ ਉਰੇ ਚੈੱਕ ਕਰਿਆ ਜਾਵੇ ਵੀ ਧੂਰੀ ਦੇ ਕੀ ਹਾਲਾਤ ਨੇ। ਮਨਰੇਗਾ ਦੀ ਪੇਮੈਂਟ ਛੇ ਛੇ ਮਹੀਨੇ ਦੀ ਲੇਟ ਹੋ ਗਈ, ਸਾਡੇ ਵਪਾਰੀ ਵਰਗ ਦਾ ਕੋਈ ਇੱਥੇ ਆ ਕੇ ਸਾਰ ਨਹੀਂ ਲੈ ਰਿਹਾ। ਆਹ ਝੱਖੜ ਦੇ ਵਿੱਚ ਇੰਨਾ ਨੁਕਸਾਨ ਹੋਇਆ ਸੀ ਧੂਰੀ ਦਾ, ਇੱਕ ਵੀ ਬੰਦੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ ਸਾਡੇ ਵਪਾਰੀ ਵਰਗ ਪਿੱਛੇ। ਸੋ ਮੇਰੇ ਕਹਿਣ ਦਾ ਮਤਲਬ ਵੀ ਉਹਨਾਂ ਦਾ ਮਕਸਦ ਸਿਰਫ ਜਿੱਤਣਾ ਸੀਗਾ, ਤੇ ਧੂਰੀ ਦੀ ਇਹ ਬਦਕਿਸਮਤੀ ਆ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਸਿਰਫ ਦੋ ਹਜ਼ਾਰ ਸਤਾਰਾਂ ਨੂੰ ਛੱਡ ਕੇ ਉਸ ਤੋਂ ਬਿਨਾਂ ਜਿੰਨੇ ਵੀ ਐਮਐਲਏ ਬਣੇ ਨੇ ਉਹ ਸਾਰੇ ਬਾਹਰਲੇ ਬਣੇ ਨੇ। ਸੋ ਉਹਦਾ ਖਮਿਆਜ਼ਾ ਜਿਹੜਾ ਸਾਡੀ ਜਨਤਾ ਨੂੰ ਭੁਗਤਣਾ ਪੈਂਦਾ ਬਾਅਦ ਦੇ ਵਿੱਚ।